ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ Abhijot Poultry Farm channel ਤੇ। ਤੇ ਆ ਆਪਣਾ ਹੈਗਾ ਡਬਲ ਐਫ ਜੀ ਚਿਕਸ। ਇਹ ਹੋ ਗਿਆ ਅੱਜ ਇੱਕ ਮਹੀਨਾ ਤੇ ਦੋ ਦਿਨਾਂ ਦਾ। ਤੇ ਆਪਣੇ ਕਈ ਵੀਰ ਭਰਾ ਆਪਾਂ ਨੂੰ ਮੈਸੇਜ ਕਰਦੇ ਆ ਵੀ ਡਬਲ ਐਫ ਜੀ ਚਿਕਸ ਯਾਨੀ ਕਿ ਮੀਟ ਵਾਲੀ ਨਸਲ ਨੂੰ ਵੈਕਸੀਨ ਕਰਨੀ ਚਾਹੀਦੀ ਕਿ ਨਹੀਂ ਕਰਨੀ ਚਾਹੀਦੀ। ਤੇ ਆਪਾਂ ਤਾਂ ਤੁਹਾਨੂੰ ਇਹੀ ਸਲਾਹ ਦਿੰਦੇ ਆ ਕਿ ਵੈਕਸੀਨ ਕਰਨੀ ਚਾਹੀਦੀ ਆ, ਚਾਹੇ ਤੁਸੀਂ ਮੀਟ ਵਾਸਤੇ ਪਾਲਦੇ ਆ, ਚਾਹੇ ਤੁਸੀਂ ਆਂਡਿਆਂ ਵਾਸਤੇ ਪਾਲਦੇ ਆ, ਚਾਹੇ ਤੁਸੀਂ ਚਿਕਸ ਜਾਂ ਸੇਲ ਕਰਨ ਵਾਸਤੇ ਵੇਚਦੇ ਆ, ਇਹ ਪਾਲਦੇ ਆ, ਤੇ ਵੈਕਸੀਨ ਕਰਨੀ ਜ਼ਰੂਰੀ ਆ ਜੀ। ਤੇ ਦੂਜੇ ਨੰਬਰ ਤੇ ਸਵਾਲ ਆਉਂਦਾ ਵਾ ਜੀ, ਡਬਲ ਐਫ ਜੀ ਚਿਕਸ ਆਂਡਿਆਂ ਵਾਸਤੇ ਪਾਲਿਆ ਜਾ ਸਕਦਾ? ਤੇ ਵੀਰ ਜੀ, ਆਂਡੇ ਤਾਂ ਦਿੰਦੇ ਆ ਇਹ ਨਸਲ, ਪਰ ਦਿੰਦੇ ਬਹੁਤ ਘੱਟ ਆ। ਜਿਵੇਂ ਆਰ ਈ ਆਰ ਚਿਕਸ ਮੁਰਗੀ ਆਂਡਾ ਦਿੰਦੀ ਆ ਕੋਈ ਦੋ ਸੌ ਅੱਸੀ ਤੋਂ ਲੈ ਕੇ ਤਿੰਨ ਸੌ ਦੇ ਵਿੱਚ, ਤੇ ਇਹ ਸਾਲ ਦਾ ਆਂਡਾ ਦਿੰਦੀ ਆ ਡੇਢ ਸੌ ਤੋਂ ਲੈ ਕੇ ਇੱਕ ਸੌ ਅੱਸੀ ਤਾਈਂ। ਤਾਂ ਕਰਕੇ ਇਹਨਾਂ ਦਾ ਖਰਚਾ ਵੱਧ ਜਾਂਦਾ ਵਾ, ਆਮਦਨ ਘੱਟ ਆਉਂਦੀ ਆਂਡਿਆਂ ਤੋਂ। ਸਟਾਪ ਕਰੋ। ਹਾਂਜੀ, ਬਾਕੀ ਮੇਰੇ ਵੀਰ ਭਰਾਵਾਂ ਦਾ ਇੱਕ ਹੋਰ ਸਵਾਲ ਆਉਂਦਾ ਜੀ, ਵੈਕਸੀਨ ਆਪਾਂ ਕਿੰਨੇ ਦਿਨਾਂ ਬਾਅਦ ਕਰਨੀ ਹੈ ਇਹਨਾਂ ਨੂੰ ਜੀ? ਵੀਰ ਜੀ, ਤੁਹਾਨੂੰ ਜਿੱਦਾਂ ਆਪਾਂ ਅੱਗੇ ਵੀ ਵੀਡੀਓ ਦੇ ਵਿੱਚ ਦੱਸ ਹਟੇ ਆ, ਆਪਾਂ ਵੈਕਸੀਨ ਇਹਨਾਂ ਨੂੰ ਇੱਕ ਕਰਨੀ ਸੱਤਾਂ ਦਿਨਾਂ ਬਾਅਦ ਲਸੋਟਾ ਹੋਣੀ ਆ ਜੀ, ਚੌਦਾਂ ਦਿਨਾਂ ਬਾਅਦ ਗੰਬੋਰੋ ਹੋਣੀ ਆ, ਇੱਕੀਆਂ ਦਿਨਾਂ ਬਾਅਦ ਫਿਰ ਲਸੋਟਾ ਹੋਣੀ ਆ ਜੀ। ਇਹ ਤਿੰਨ ਵੈਕਸੀਨਾਂ ਜ਼ਰੂਰੀ ਆ ਜੀ ਇਹਨਾਂ ਨੂੰ, ਚਾਹੇ ਆਪਾਂ ਮੀਟ ਵਾਸਤੇ ਪਾਲੀਏ ਤੇ ਚਾਹੇ ਆਪਾਂ ਇਹਨਾਂ ਨੂੰ ਆਂਡਿਆਂ ਵਾਸਤੇ ਪਾਲੀਏ ਜੀ, ਇਹ ਵੈਕਸੀਨਾਂ ਜ਼ਰੂਰੀ ਆ ਜੀ। ਤੇ ਬਾਕੀ ਜੀ ਜਿਹੜਾ ਆਰ ਈ ਆਰ ਚਿਕਸ ਵਾ, ਇਹ ਇੱਕ ਦਿਨ ਤੋਂ ਲੈ ਕੇ ਤੇ ਸਾਢੇ ਪੰਜਾਂ ਮਹੀਨਿਆਂ ਦੇ ਵਿੱਚ ਇਹ ਆਪਣੇ ਕੋਲੋਂ ਢਾਈ ਸੌ ਤੋਂ ਲੈ ਕੇ ਤੇ ਤਿੰਨ ਸੌ, ਦੋ ਸੌ ਅੱਸੀ ਤਾਈਂ ਆਪਣੇ ਕੋਲੋਂ ਖਾ ਕੇ ਤੇ ਫੇਰ ਇਹ ਆਂਡੇ ਤੋਂ ਆਂਡੇ ਤੇ ਆਉਂਦਾ ਜੀ। ਕਿਉਂ ਕਈ ਭਰਾ ਸੋਚ ਲੈਂਦੇ ਨਾ ਵੀ ਇਹ ਚਿਕਸ ਵਾ, ਇਹਦਾ ਖਰਚਾ ਕਿੰਨਾ ਕੁ ਹੋਣਾ ਜੀ। ਤੇ ਬਾਕੀ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ ਸਾਰੇ ਜਾਣੇ, ਤੇ ਜੇ ਹੋਰ ਕੋਈ ਜਾਣਕਾਰੀ ਚਾਹੀਦੀ ਹੋਵੇ ਆਪ ਨੂੰ ਕਮੈਂਟ ਕਰ ਦਿਓ, ਆਪਾਂ ਉਸੇ ਟੌਪਿਕ ਤੇ ਵੀਡੀਓ ਬਣਾ ਦਿਆਂਗੇ ਜੀ। ਧੰਨਵਾਦ।